ਦੇਰ ਰਾਤ ਸ਼ਰਾਬੀ ਕਾਰ ਚਾਲਕ ਨੇ ਹੰਗਾਮਾ ਮਚਾ ਦਿੱਤਾ। ਕਾਰ ਚਾਲਕ ਸ਼ਰਾਬ ਦੇ ਨਸ਼ੇ ਵਿੱਚ ਸੀ ਅਤੇ ਕੁਮਾਰ ਮੰਡੀ ਵੱਲ ਤੇਜ਼ ਰਫ਼ਤਾਰ ਦੇ ਨਾਲ ਕਾਰ ਚਲਾ ਕੇ ਆ ਰਿਹਾ ਸੀ। ਉਸਨੇ ਬਿਜਲੀ ਦੇ ਖੰਭਿਆਂ ਵਿੱਚ ਜ਼ੋਰਦਾਰ ਟੱਕਰ ਮਾਰ ਦਿੱਤੀ ਅਤੇ ਜਿਸ ਤੋਂ ਬਾਅਦ ਬਿਜਲੀ ਦੇ ਖੰਭਿਆਂ ਦੀ ਟੱਕਰ ਹੋਣ ਕਾਰਨ ਖੰਭੇ ਟੁੱਟ ਕੇ ਸੜਕ ਉੱਤੇ ਡਿੱਗ ਗਏ। ਖੰਭੇ ਟੁੱਟਦੇ ਹੀ ਪੂਰੇ ਇਲਾਕੇ ਭਰ ਵਿੱਚ ਬਿਜਲੀ ਚਲੀ ਗਈ, ਜਿਸ ਕਾਰਨ ਇਲਾਕਾ ਵਾਸੀਆਂ ਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ। ਉਧਰ ਹੀ ਦੂਜੇ ਪਾਸੇ ਬਿਜਲੀ ਵਿਭਾਗ ਦੇ ਕਰਮਚਾਰੀਆਂ ਨੇ ਕਾਰ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਕਾਰ ਚਾਲਕ ਦੀ ਪਛਾਣ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਇੰਨਾ ਕੁ ਜ਼ਿਆਦਾ ਸ਼ਰਾਬੀ ਸੀ ਕਿ ਉਸ ਨੂੰ ਕੋਈ ਵੀ ਹੋਸ਼ ਨਹੀਂ ਸੀ। ਕਾਰ ਚਾਲਕ ਮੌਕੇ ਤੇ ਹੀ ਕਾਰ ਨੂੰ ਛੱਡ ਕੇ ਫਰਾਰ ਹੋ ਗਿਆ। ਲੁਧਿਆਣੇ ਤੋਂ ਟਿੰਕੇ ਦੀ ਖਾਸ ਰਿਪੋਰਟ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ, ਸਪਲਾਈ ਵੀ ਬੰਦ ਰਹੀ ਆ, ਕਾਫੀ ਟਰਾਂਸਫਾਰਮ ਬੰਦ ਰਹੇ ਨੇ।
ਜੀ। ਜੀ।
ਤੇ ਹੁਣ ਸਾਡੀ ਪੂਰੀ ਕੋਸ਼ਿਸ਼ ਆ ਵੀ ਜਲਦੀ ਤੋਂ ਜਲਦੀ ਦੋ ਚਾਰ ਘੰਟੇ ਦੇ ਵਿੱਚ ਕੰਮ ਅਸੀਂ ਚਲਾ ਦਾਂਗੇ, ਸਪਲਾਈ ਚਾਲੂ ਕਰ ਦਾਂਗੇ।
ਅਹ ਪਤਾ ਲੱਗਾ ਸਰ ਕਿੱਦਾਂ ਨੁਕਸਾਨ ਹੋਇਆ ਵਾ ਤਾਂ ਕਿਹੜਾ ਬੰਦਾ ਸੀਗਾ, ਫੜਿਆ ਫੁੜਿਆ ਗਿਆ ਜਾਂ?
ਬੰਦਾ ਗੱਡੀ ਰਿਪੋਰਟ ਹੋ ਗਈ ਹੈ ਜੀ, ਗੱਡੀ ਕਬਜ਼ੇ 'ਚ ਹੈ ਜੀ ਅ, ਪੁਲਿਸ ਵਾਲਿਆਂ ਦੇ।
ਜੀ। ਜੀ।
ਤੇ ਉਸ ਤੋਂ ਬਾਅਦ ਦੇਖੋ ਕੀ ਬਣਦਾ ਬਸ।
ਨੁਕਸਾਨ ਦੀ ਭਰਪਾਈ ਕਰ ਰਹੇ ਨੇ ਕਰਵਾ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਬਿਜਲੀ ਵਾਲਿਆਂ ਦਾ ਨੁਕਸਾਨ ਹੋਇਆ ਸੀ ਐਸ ਦਾ?
ਬਿਜਲੀ ਵਾਲਿਆਂ ਦਾ ਤਕਰੀਬਨ ਅ, ਲੱਖ ਸਵਾ ਲੱਖ ਦੇ ਕਰੀਬ ਹੋ ਗਿਆ ਜੀ।
ਤੇ ਹੁਣ ਜਿਹੜੀਆਂ ਤਾਰਾਂ ਵਗੈਰਾ ਤਾਰਾਂ ਉਹ ਸਾਰੀਆਂ ਪੈਣਗੀਆਂ ਜਾਂ ਉਹ ਤੱਕ?
ਹਾਂਜੀ ਹਾਂਜੀ, ਰਿਪੇਅਰ ਹੋ ਗਈ ਸਾਰਾ।
ਰਿਪੇਅਰ ਹੋ ਤੇ ਮਾਰਕੀਟ ਵੀ ਜਿਵੇਂ ਨੁਕਸਾਨ ਹੈ?
ਹਾਂਜੀ ਹਾਂਜੀ। ਮਾਰਕੀਟ ਸਪਲਾਈ ਬੰਦ ਹੈ ਜੀ ਸਾਰੀ। ਹਾਂਜੀ ਹਾਂਜੀ।
ਪਹਿਲਾਂ ਹੀ ਨਹੀਂ ਗਾਹਕ ਹੈਗਾ, ਉੱਤੋਂ ਦੀ ਇੱਦਾਂ ਦੀ ਨੌਬਤ ਆ ਗਈ, ਤੇ ਕਿੰਨੀ ਕੁ ਜਲਦੀ ਜਿਹੜਾ ਇਹਨਾਂ ਨੂੰ ਰਿਲੀਫ ਮਿਲ?
ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ।
ਅੱਜ ਅੱਜ ਦੇ ਵਿੱਚ ਹੋ ਜਾਏਗਾ?
ਹਾਂਜੀ ਹਾਂਜੀ, ਸਿਰਫ ਦੋ ਤਿੰਨ ਘੰਟੇ ਦੇ ਵਿੱਚ। ਹਾਂਜੀ।
ਤੇ ਹੁਣ ਇੱਥੇ ਨਵਾਂ ਖੰਭਾ ਲੱਗੇਗਾ ਜਾਂ ਕਿੱਦਾਂ?
ਨਹੀਂ ਜੀ, ਉਹੀ ਮੇਨਟੇਨੈਂਸ ਕਰਾਂਗੇ। ਹਾਂਜੀ ਹਾਂਜੀ।
ਸਰ, ਮੇਰੀ ਆ ਦੁਕਾਨ ਆ ਪਿੰਕ ਸਿਟੀ। ਮੈਂ ਡੇਲੀ ਜਿਵੇਂ ਦੁਕਾਨ ਖੋਲ੍ਹਣ ਆਉਂਦਾ, ਚਾਬੀ ਲੈ ਕੇ ਸਾਢੇ ਨੌ ਵਜੇ ਆਇਆ ਤੇ ਮੈਂ ਦੇਖਿਆ ਖੰਭੇ ਸਾਰੇ ਗਿਰੇ ਹੋਏ ਆ ਤੇ ਬਿਜਲੀ ਵਾਲੇ ਇੱਕ ਦੋ ਖੜੇ ਸੀਗੇ।
ਜੀ।
ਮੈਂ ਜਿਹੜਾ ਰਾਤ ਚੌਕੀਦਾਰੀ ਕਰਦਾ ਮਾਰਕੀਟ ਦਾ, ਉਹਨੂੰ ਪੁੱਛਿਆ ਗਾਰਡ ਨੂੰ ਕੀ ਹੋਇਆ, ਕਹਿੰਦਾ ਰਾਤੀ ਕੋਈ ਗੱਡੀ ਮਾਰ ਗਿਆ ਤੇ ਮੈਨੂੰ ਨਹੀਂ ਪਤਾ ਨੰਬਰ ਨੰਬਰ, ਉਹ ਬੜੀ ਤੇਜ਼ੀ ਨਾਲ ਭੱਜ ਗਿਆ ਗੱਡੀ।
ਜੀ। ਜੀ।
ਫਿਰ ਮੈਂ ਆਰਤੀ ਚੌਕ ਤੇ ਪੁਲਿਸ ਵਾਲੇ ਖੜੇ ਸੀਗੇ, ਮੈਂ ਉਹਨਾਂ ਨੂੰ ਕਿਹਾ ਸਰ ਉੱਥੇ ਬੈਰੀਕੇਡ ਲਾ ਦਿਓ, ਤਾਰਾਂ ਤੂਰਾਂ ਗਿਰੀ ਹੋਈ ਆ।
ਜੀ।
ਪੁਲਿਸ ਵਾਲੇ ਕਹਿੰਦੇ ਤੈਨੂੰ ਜ਼ਿਆਦਾ ਕਾਹਲੀ ਪਈ ਹੈ, ਤੂੰ ਆਪਣੀ ਐਕਟਿਵਾ ਲਾ ਦੇ। ਅਸੀਂ ਫੋਨ ਕੀਤੀ ਹੈ ਬੈਰੀਕੇਡ ਵਾਲਿਆਂ ਨੇ, ਆ ਜਾਣਗੇ।
ਨਾਲ ਮਤਲਬ ਰਾਤ ਦਾ ਮਾਮਲਾ, ਹਲੇ ਤੱਕ ਵੀ ਕੋਈ ਬੈਰੀਕੇਡ ਨਹੀਂ ਨਜ਼ਰ ਆ ਰਿਹਾ।
ਹਾਂ ਸਾਢੇ ਨੌ ਸਾਢੇ ਨੌ ਪੌਣੇ ਦਸ ਤੱਕ ਕੋਈ ਬੈਰੀਕੇਡ ਨਹੀਂ ਲੱਗੀ ਜੀ।
ਜੀ।
ਨੌ ਵਜੇ ਫਿਰ ਮੈਂ ਦਸ ਵਜੇ ਮੈਂ ਫਿਰ ਸੌ ਨੰਬਰ ਡਾਇਲ ਕੀਤਾ ਜੀ।
ਜੀ।
ਫਿਰ ਉੱਥੋਂ ਰਿਸਪੌਂਸ ਆਈ, ਫਿਰ ਉੱਧਰੋਂ ਉਹਨਾਂ ਨੇ ਪੁਲਿਸ ਵਾਲੇ ਭੇਜੇ।
ਜੀ।
ਉਹ ਖੜੋਤੇ ਨੇ ਲੇਕਿਨ ਬਿਨਾਂ ਬੈਰੀਕੇਡ ਤੇ ਖੜੇ ਨੇ ਉਹ।
ਜੀ।
ਕੋਈ ਬੈਰੀਕੇਡ ਵਗੈਰਾ ਨਹੀਂ ਲੱਗੀ ਹੈ।
ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ, ਇੰਨਾ ਨੁਕਸਾਨ ਹੋ ਗਿਆ ਵਾ ਤੇ ਮਾਰਕੀਟ ਦਾ ਵੀ ਪਹਿਲਾਂ ਹੀ ਜਿੱਦਾਂ ਘੱਟ ਜਾਂਦੀ ਪਈ ਹੈ।
ਫਿਰ ਮੈਂ- ਸਰ ਪਹਿਲੀ ਮਾਰਕੀਟ 'ਚ ਪਤਾ ਕੀ ਕਸਟਮਰ ਹੈ ਨਹੀਂ, ਉੱਤੋਂ ਸਵੇਰ ਦਾ ਲਾਈਟ ਨਹੀਂ ਆ ਤੇ ਇੰਨੀ ਗਰਮੀ ਹੈ, ਨਾ ਕੋਈ ਪੰਖੇ ਨਾ ਪੁੱਖੇ, ਕੁਛ ਨਹੀਂ ਚੱਲ ਰਿਹਾ ਇੱਧਰ।
ਜੀ। ਬਿਜਲੀ ਵਾਲਿਆਂ ਨਾਲ ਗੱਲ ਕੀਤੀ ਹੈ, ਕਿੰਨੀ ਕੁ ਦਾ ਸਮਾਂ ਦੱਸ ਰਿਹਾ ਕਿ
ਇਹ ਕਹਿੰਦੇ ਹਲੇ ਕੁਝ ਵੀ ਨਹੀਂ ਜੀ, ਸਾਨੂੰ ਸਟਾਰਟਿੰਗ ਦਾ ਪਤਾ ਹੈ ਤੇ ਦੇਖ ਲਓ ਤੁਸੀਂ, ਟਾਈਮ ਲੱਗ ਜਾਣਾ ਹੈ।
ਅੱਛਾ।
ਕਹਿੰਦੇ ਚਾਰ ਵੀ ਵੱਜ ਸਕਦੇ ਆ, ਦੋ ਵੀ ਵੱਜ ਸਕਦੇ ਆ।
ਮਤਲਬ ਅੱਜ ਅੱਜ ਦਾ ਦਿੱਤਾ ਕਿ ਹਾਂ ਵੀ ਅੱਜ ਅੱਜ ਦੇ ਚੱਲਦੇ।
ਅੱਜ ਦੀ ਦਿਹਾੜੀ ਸਾਰੀ ਖਰਾਬ ਹੋ ਗਈ। ਹਾਂਜੀ ਸਰ।
ਤਾਂ ਕਿੰਨਾ ਕੁ ਨੁਕਸਾਨ ਸਮਝਦੇ ਹੋ ਅਗਲਾ ਤਾਂ ਕਰਕੇ ਚਲਾ ਗਿਆ?
ਨੁਕਸਾਨ ਹੀ ਹੈ ਸਰ, ਬਿਜ਼ਨਸ ਨੂੰ ਤਾਂ ਨੁਕਸਾਨ। ਉਸ ਤੋਂ ਬੜੀ ਬਾਤ ਇਹ ਹੈ ਕਿ ਜਿਹੜੀ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਇਹ ਬਸ ਸ਼ੁਕਰ ਕਰੋ ਕਿ ਕੋਈ ਕਿਸੇ ਬੰਦੇ।
ਤੇ ਗੱਡੀ ਆ ਕੇ ਵੱਜੀ ਸੀਗੀ ਕੋਈ ਸੀਸੀਟੀਵੀ ਵਗੈਰਾ ਆਈ?
ਹਾਂ ਸਰ, ਅਸੀਂ ਅਸੀਂ ਆਪਣੀ ਦੁਕਾਨ ਦੇ ਕੈਮਰੇ ਤੇ ਚੈੱਕ ਕੀਤਾ, ਕੋਈ ਵਾਈਟ ਕਲਰ ਦੀ ਐਸ ਯੂ ਵੀ ਗੱਡੀ ਹੈ।
ਜੀ।
ਉਹਨੂੰ ਅੱਗੇ ਪੁਲਿਸ ਹੀ ਕਿਸੇ ਕੈਮਰੇ ਤੋਂ ਚੈੱਕ ਕਰਕੇ ਦੱਸ ਸਕਦੀ ਹੈ ਨੰਬਰ ਵਗੈਰਾ ਕਿਹਦਾ ਹੈ, ਕਿਉਂ ਹੋਇਆ।